ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Mr. Mrs. Awalle YouTube channel ਤੋਂ। ਤੇ ਜਿੱਦਾਂ ਕਿ ਤੁਸੀਂ ਜਾਣਦੇ ਹੋ ਵੀ ਅਸੀਂ ਪਾਰਕਾਂ ਵਗੈਰਾ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਪੁੱਛਦੇ ਆ ਕੁਐਸਚਨ ਆਨਸਰ ਹਰੇਕ ਤੋਂ। ਕੁਝ ਬੁਝਾਰਤ ਟਾਈਪ ਕੁਐਸਚਨ ਪੁੱਛ ਲਈਦਾ, ਕਈ ਵਾਰੀ ਜੀਕੇ ਟਾਈਪ ਪੁੱਛ ਲਈਦੇ ਆ। ਤੇ ਜਿਨ੍ਹਾਂ ਨੂੰ ਫਿਰ ਜਿਹੜੇ ਸਾਡੇ ਸਹੀ ਜਵਾਬ ਦੇ ਦਿੰਦੇ ਆ, ਉਹਨਾਂ ਨੂੰ ਫਿਰ ਇੱਕ ਵਧੀਆ ਜਿਹਾ ਗਿਫਟ ਦਿੱਤਾ ਜਾਂਦਾ ਆ। ਤੇ ਵੇਖੋ, ਅੱਜ ਫਿਰ ਦੁਬਾਰਾ ਪਹੁੰਚੇ ਆਪਾਂ ਦਾਦੀ ਪੋਤੀ ਪਾਰਕ ਦੇ ਵਿੱਚ ਬਠਿੰਡੇ ਦੇ। ਦੇਖਦੇ ਆ ਅੱਜ ਦਾ ਸਾਨੂੰ ਕੌਣ ਮਿਲਦਾ ਆ ਇੱਥੋਂ ਵਿਜੇਤਾ। ਤਾਂ ਸੋ ਬਣੇ ਰਹੋ, ਜਾਣਦੇ ਆ, ਆਜੋ। ਚਲੋ ਜੀ, ਦਾਦੀ ਪੋਤੀ ਪਾਰਕ ਦੇ ਵਿੱਚ ਪਹੁੰਚੇ ਆ ਤੇ ਪਹਿਲੇ ਆਪਾਂ ਨੂੰ ਮਿਲੇ ਆ ਮੈਮ ਇੱਥੇ। ਮੈਮ, ਕੀ ਨਾਮ ਹੈ ਜੀ?
ਭਾਵਨਾ।
भावना, यहीं से, बठिंडा से ही?
ਹਾਂਜੀ, ਲੋਕਲ ਬਠਿੰਡਾ ਤੋਂ ਹੀ।
ओके, क्या ग्रेजुएशन है जी?
ਮੇਰੀ ਸੀਐਸ ਚੱਲ ਰਹੀ ਹੈ, ਕੰਪਨੀ ਸੈਕਟਰੀ ਦਾ ਕੋਰਸ ਕਰ ਰਹੀ ਹਾਂ ਮੈਂ।
ਓਕੇ, ਤੁਸੀਂ ਤਾਂ ਫਿਰ ਮੇਰੇ ਲੈਵਲ ਤੋਂ ਵੀ ਤਾਂਹ ਚਲੇ ਗਏ, ਮੈਨੂੰ ਨਹੀਂ ਪਤਾ ਇੰਨਾ ਕੀ ਕੁਝ ਹੁੰਦਾ। ਤੇ ਮੈਮ, ਅਸੀਂ ਨਾ ਕੁਐਸਚਨ ਪੁੱਛਦੇ ਆ, ਮਤਲਬ ਲੋਕਾਂ ਦੇ ਵਿੱਚ ਵੇਖਦੇ ਆ, ਵਿਚਰਦੇ ਆ ਵੀ ਕੈਮਰਾ ਫੇਸ ਕਰਨ ਦਾ ਕਿੰਨਾ ਕੁ ਲੋਕਾਂ 'ਚ ਕੌਨਫੀਡੈਂਸ ਹੈਗਾ। ਤੇ ਕੁਐਸਚਨ ਆਨਸਰ ਕਰਦੇ ਆ, ਕੁਝ ਟਫ ਵੀ ਕਰੀਦੇ, ਕੁਝ ਮਤਲਬ ਰੂਟੀਨ ਵਾਈਜ਼ ਰੈਗੂਲਰ। ਤੇ ਤੁਸੀਂ ਦੱਸੋ ਵੀ ਕਿੱਦਾਂ ਦੇ ਤੁਹਾਨੂੰ ਬੁਝਾਰਤ ਟਾਈਪ ਪੁੱਛੇ ਜਾਣ ਜਾਂ ਕੁਐਸਚਨ ਜਨਰਲ ਨੌਲੇਜ ਦੇ ਪੁੱਛੇ ਜਾਣ ਜਾਂ ਕਿਸ ਤਰ੍ਹਾਂ ਦੇ ਪੁੱਛੇ ਜਾਣ?
Depends on you.
Okay, ਚਲੋ, ਅੱਜ ਦੁਸਹਿਰਾ, happy Dussehra.
Same to you, sir.
Thank you. ਦੁਸਹਿਰੇ ਨੂੰ ਦੂਸਰੇ ਕਿਹੜੇ ਨਾਮ ਨਾਲ ਬੁਲਾਇਆ ਜਾਂਦਾ?
Vijayadashami.
Very right, very right. ਚਲੋ, ਇੱਕ ਕੁਐਸਚਨ ਤੋਂ ਤਾਂ ਤੁਸੀਂ ਹੋ ਗਏ ਪਾਰ। ਦੂਸਰਾ ਕੁਐਸਚਨ ਹੈ ਸਾਡਾ ਵੀ ਉਹ ਕਿਹੜੀ ਕਾਰ ਹੈ ਜਿਹਦਾ ਨਾ ਪਹੀਆ ਹੈ ਤੇ ਨਾ ਇੰਜਣ ਹੈ, ਪਰ ਉਹ ਚੱਲਦੀ ਹੈ? ਅਜਿਹੀ ਕਿਹੜੀ ਕਾਰ ਹੈ ਜਿਹਦਾ ਨਾ ਪਹੀਆ ਹੈ, ਨਾ ਇੰਜਣ ਹੈ, ਪਰ ਉਹ ਚੱਲਦੀ ਹੈ?
ਨਹੀਂ, ਕਿਹੜੀ ਕਾਰ ਹੋ ਸਕਦੀ ਹੈ? I don't have any knowledge about it.
No?
Just ਮਤਲਬ ਇੱਕ ਬੁਝਾਰਤ ਹੈ।
ਬੁਝਾਰਤ ਟਾਈਪ ਹੈ ਕੁਛ। ਚਲੋ, ਥੋੜੀ ਜਿਹੀ ਹੈਲਪ ਕਰ ਦਿੰਨੇ ਆ ਵੀ ਇਦਾਂ ਹੈ ਜਿੱਦਾਂ ਵੀ ਮੰਨ ਕੇ ਚੱਲੋ ਕੋਈ ਵਰਡ ਹੈ, ਕੋਈ ਅੱਗੇ ਪਿੱਛੇ ਵਰਡ ਕਰਕੇ ਹੋ ਸਕਦਾ ਇਦਾਂ ਦਾ।
ਇਹੋ ਜਿਹੀ ਕਿਹੜੀ ਕਾਰ ਹੈ ਜਿਹਦਾ ਕੋਈ ਟਾਇਰ ਨਹੀਂ ਹੈ ਔਰ
ਨਾ ਟਾਇਰ ਨਾ ਇੰਜਣ, ਪਰ ਉਹ ਚੱਲਦੀ ਹੈ।
ਨਹੀਂ।
ਨੋ? ਹਾਂਜੀ?
ਮਾਰਦਾ ਕਰ ਕੈਮਰਾ ਉਧਰ ਨੂੰ। ਵਧੀਆ, ਉਹਨੇ ਇੱਕ ਨਾਲ ਦੇ ਘਾਬਰਿਆ ਤਾਂ ਨਹੀਂ ਨਾ ਜਵਾਕ। ਉਹ ਕਿਹੜੀ ਚੀਜ਼ ਹੈ ਜਿਹੜੀ ਪਾਣੀ ਪੀਂਦਿਆਂ ਮਰ ਜਾਂਦੀ ਹੈ? ਪਾਣੀ ਪੀਂਦੇ ਹੀ ਮਰ ਜਾਂਦੀ ਹੈ।
ਪਿਆਸ।
ਵੈਰੀ ਗੁੱਡ, ਪਿਆਸ। ਚਲੋ ਜੀ, ਦੋ ਤਿੰਨਾਂ ਦੇ ਵਿੱਚੋਂ ਦੋ ਕੁਐਸਚਨ ਸਹੀ ਦਿੱਤੇ ਆ ਮੈਮ ਨੇ। ਤੇ ਹਾਂ, ਚਿੰਗਮ ਨੂੰ ਪਚਾਉਣ ਦੇ ਵਿੱਚ ਕਿੰਨਾ ਸਮਾਂ ਲੱਗਦਾ?
ਉਹਨੂੰ
ਨਾ ਬੇਟਾ, ਏਦਾਂ ਨਾ ਕਰੋ ਯਾਰ, ਪਲੀਜ਼।
ਚਿੰਗਮ ਨੂੰ ਪਚਾਉਣ ਦੇ
ਚਿੰਗਮ ਨੂੰ ਪਚਾਉਣ ਦੇ ਵਿੱਚ ਕਿੰਨਾ ਟਾਈਮ
ਟਾਈਮ ਨਹੀਂ ਲੱਗਦਾ, ਕਿਉਂਕਿ ਉਹਨੂੰ ਆਪਾਂ ਜਸਟ ਚਿਊ ਕਰਦੇ ਆ, ਅੰਦਰ ਨਹੀਂ ਕਰਦੇ।
ਨਹੀਂ, ਇਹ ਵੀ ਤਾਂ ਹੈ, ਪਰ ਮਤਲਬ ਮੈਂ ਲਾਈਕ ਜਿੱਦਾਂ ਤੁਸੀਂ ਵੀ ਜਿਵੇਂ ਆਪਣੇ ਅੰਦਰ ਚਲੀ ਗਈ।
ਹਾਂਜੀ।
ਠੀਕ ਹੈ, ਤੇ ਉਸ ਤੋਂ ਬਾਅਦ ਜੇ ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਪਲਾਸਟਿਕ ਨੂੰ ਗਲਣ ਦੇ ਲਈ ਇੰਨਾ ਸਮਾਂ ਲੱਗਦਾ ਹੈ, ਉਸ ਤਰ੍ਹਾਂ ਚਿੰਗਮ ਨੂੰ ਗਲਣ ਦੇ ਲਈ ਕਿੰਨਾ ਸਮਾਂ ਲੱਗਦਾ ਹੋਊਗਾ ਮੈਕਸਿਮਮ ਕੋਈ ਅੰਦਾਜ਼ਾ?
Approx 1 or 2 days.
No. No.
2 or 3 hours.
थोड़ा सा और, थोड़ा सा और ऊपर, थोड़ा सा और।
Half an hour.
ਚਲੋ ਮੈਮ, ਸਿਮ ਕੀ ਫੁੱਲ ਫਾਰਮ? ਸਿਮ ਕੀ ਫੁੱਲ ਫਾਰਮ?
ਸਿਮ ਦੀ?
ਸਿਮ ਦੀ।
ਸਿਸਟਮ।
ਸਿਮ ਦੀ ਫੁੱਲ ਫਾਰਮ, SIM। ਆਪਾਂ ਜਿਹੜਾ ਫੋਨ ਦੇ ਵਿੱਚ ਸਿਮ ਵਰਤਦੇ ਹਾਂ।
M ਤੋਂ ਮਸ਼ੀਨ, N ਤੋਂ ਸਿਸਟਮ।
I for?
ਨਹੀਂ, ਸਰਵਰ, ਇੰਟਰਚੇਂਜ।
ਨੋ।
ਨਹੀਂ ਸਰ, ਮੈਨੂੰ ਨਹੀਂ ਪਤਾ।
ਚਲੋ, ਹਾਂ, ਨਾ ਹਿੱਲੇ ਨਾ ਜੁੱਲੇ ਫਿਰ ਵੀ, ਹਾਂ, ਨਾ ਹਿੱਲੇ ਨਾ ਜੁੱਲੇ ਫਿਰ ਵੀ ਦਿਨ ਰਾਤ ਚੱਲੇ। ਨਾ ਹਿੱਲੇ ਨਾ ਜੁੱਲੇ ਫਿਰ ਵੀ ਦਿਨ ਰਾਤ ਚੱਲੇ।
ਲਾਈਟ।
ਹਾਂਜੀ?
ਲਾਈਟ। ਟਾਈਮ। ਦਿਨ ਰਾਤ ਚੱਲੇ।
ਨਾ ਹਿੱਲੇ ਨਾ ਜੁੱਲੇ ਪਰ ਦਿਨ ਰਾਤ ਚੱਲੇ।
ਬ੍ਰੈਥ।
ਨੋ। ਘੁਮਾ ਦਿਆ ਕਰ ਮਾੜਾ ਜਿਹਾ, ਮੈਂ ਕੈਮਰਾ।
ਹੋਰ ਕੀ ਹੋ ਸਕਦਾ ਹੈ?
ਇੱਦਾਂ ਘੁਮਾ ਦਿਆ ਕਰ ਨਾ।
ਉਹਨਾਂ ਨਾਲ ਹੀ ਕਰਾਂਗੇ ਨਾ।
ਹਿੱਲੇ ਨਾ ਜੁੱਲੇ। ਸਾਹ ਵੀ ਚੱਲਦੇ ਆ।
ਨਾ ਹਿੱਲੇ ਨਾ ਜੁੱਲੇ, ਦਿਨ ਰਾਤ ਚੱਲੇ।
ਮੂੰਹ।
ਮੂੰਹ ਤਾਂ ਹਿੱਲਦਾ ਹੈ।
ਜਿੰਨਾ ਮੂੰਹ ਚੱਲਦਾ ਮੈਂ ਕਹਿੰਦਾ ਓਨਾ ਹੋਰ ਕੁਝ ਚੱਲਦਾ ਹੀ ਨਹੀਂ ਹੋਣਾ।
ਕੀ ਹੋ ਸਕਦਾ ਹੈ?
ਚਲੋ।
ਚਲੋ, ਅੱਜ ਦੇ ਰਿਲੇਟਡ ਹੀ ਪੁੱਛਦੇ ਆ ਤੁਹਾਨੂੰ। ਸੀਤਾ ਨੂੰ ਕਿੰਨਾ ਟਾਈਮ ਰੱਖਿਆ ਸੀਗਾ ਰਾਵਣ ਨੇ Lanka ਦੇ ਵਿੱਚ? Lanka ਦੇ ਵਿੱਚ ਸੀਤਾ ਨੂੰ ਕਿੰਨਾ ਟਾਈਮ ਰੱਖਿਆ ਸੀਗਾ?
ਬਾਅਦ ਚ ਤਾਂ ਉਹਨੇ 10 ਮਹੀਨੇ ਦਾ ਟਾਈਮ ਦਿੱਤਾ ਸੀ ਸੀਤਾ ਨੇ ਉਹਨੂੰ, ਰਾਵਣ ਨੂੰ।
ਪਹਿਲਾਂ ਕਿੰਨੇ ਦਿਨ ਟਾਈਮ ਰੱਖਿਆ ਹੋਊਗਾ?
ਅਪਰੋਕਸੀਮੇਟ ਫਿਰ ਵੀ ਤੁਸੀਂ ਅੰਦਾਜ਼ਾ ਕੋਈ।
10 ਮੰਥਸ।
11, 10 to 11 months.
ਥੋੜਾ ਜਿਹਾ ਬਹੁਤ ਨੇੜੇ ਟਿਕੇ।
1 year.
ਹਾਂ।
1 ਈਅਰ ਹੈ, ਬਟ ਡੇਜ਼ ਦਾ ਪਰਫੈਕਟ।
1 ਈਅਰ ਹੈ। ਇਹਦੇ ਮੁਤਾਬਕ ਅਸੀਂ ਵੀ ਲੱਭਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਦੋ ਥਿਊਰੀਆਂ ਨਿਕਲ ਕੇ ਆਉਂਦੀਆਂ ਨੇ। ਜਿਹੜੀ ਤਾਂ ਪਹਿਲੋਂ ਤੁਲਸੀਦਾਸ ਜੀ ਨੇ ਲਿਖੀ ਸੀ, ਉਹਦੇ ਵਿੱਚ ਤਾਂ ਲਿਖੇ ਗਏ ਆ 400 ਤੇ ਕੁਛ, ਵਾਲਮੀਕੀ ਜੀ ਨੇ ਲਿਖੀ, ਸੌਰੀ, 400 ਤੇ 35 ਦਿਨ। ਤੇ ਵੈਸੇ ਬਾਅਦ ਚੋਂ, ਹਾਂ, ਜਿਹੜਾ ਵਰਜ਼ਨ ਆਇਆ, ਉਹਦੇ ਚ ਅਪਰੋਕਸੀਮੇਟ ਮਤਲਬ 1 ਈਅਰ ਹੋ ਗਿਆ ਸੀਗਾ।
ਚਲੋ, ਉਹਨਾਂ ਨੂੰ ਦੇ ਦਿਓ।
ਚਲੋ, thank you ਜੀ, thank you ma'am, nice to meet you. ਸਾਡਾ ਚੈਨਲ ਹੈ Mr. Mrs. Awalle.
Okay.
ਉਹਨੂੰ ਕੀ ਕਰਨਾ ਹੈ?
ਸਬਸਕ੍ਰਾਈਬ।
ਸਬਸਕ੍ਰਾਈਬ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ।
ਕਰਨਾ ਹੈ।
ਲਓ ਜੀ।
Okay, thank you. Thank you so much. Nice to meet you, both
Nice to meet you.
ਆ ਜਾਓ ਜਵਾਕੋ ਤੁਸੀਂ ਹੁਣ।
Hello guys, please subscribe their channel, like, subscribe and share.
ਕਾਕਾ ਕਿੱਥੇ?
ਆਜੋ, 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 ਆਜੋ।
ਬਈ ਸਾਈਡ ਤੇ ਹੋ ਯਾਰ, ਕਾਹੇ ਕੱਟ ਕੀਤਾ?
ਤੁਸੀਂ ਵੀ ਆਜੋ ਬੇਟਾ।
ਓਏ ਕਿੱਧਰ?
ਨਿੱਕੇ ਨਿੱਕੇ ਸਾਡੇ ਕੁਐਸਚਨ ਦੇਣ ਲਈ ਆਏ ਨੇ ਬੱਚੇ। ਹੈਲੋ, ਹੈਲੋ।
ਹੈਲੋ ਬੇਟਾ, ਹੈਲੋ ਕਰ ਦੋ, ਹੈਲੋ। ਦੇਖੋ ਜੀ, ਨਿੱਕੇ ਨਿੱਕੇ ਬੱਚੇ, ਪਿਆਰੇ ਪਿਆਰੇ ਬੱਚੇ ਪਾਰਕਾਂ ਦੇ ਵਿੱਚ ਖੇਡਣ ਲਈ ਆਏ ਨੇ।
ਗਾਇਜ਼।
ਚਲੋ ਸਾਨੂੰ ਵੇਖ ਕੇ ਆਏ, ਕਹਿੰਦੇ ਸਾਡੇ ਤੋਂ ਵੀ ਸਵਾਲ। ਹਾਂ, ਉਹ ਇਹੋ ਜਿਹੀ ਕਿਹੜੀ ਕਾਰ ਆ ਜਿਹਦਾ ਇੰਜਣ ਨਹੀਂ ਹੈਗਾ ਤੇ ਨਾ ਟਾਇਰ ਹੈਗੇ ਆ, ਪਰ ਉਹ ਚੱਲਦੀ ਆ?
ਸਾਈਕਲ।
ਸਾਈਕਲ ਨਹੀਂ।
ਸਾਈਕਲ ਦੇ ਤਾਂ ਟਾਇਰ।
ਬੰਬੂ ਘਾਟ।
ਨੋ, ਬੰਬੂ ਘਾਟ।
ਬੈਲ ਗਾੜੀ।
ਨਾ ਭਰਾਵਾ, ਉਹ ਤੇ ਕਿਹੜਾ ਨਹੀਂ।
ਬੰਪਰ।
ਹੈਂ?
ਪਰ ਟਾਇਰ ਹੁੰਦੇ ਆ, ਟਾਇਰ। ਗਾੜੀ। ਪਰ ਟਾਇਰ ਹੁੰਦੇ ਆ। ਰੇਲਵੇ ਇੰਜਣ।
ਇਹ ਵੀ ਚੀਜ਼ ਨਹੀਂ ਹੈਗੀ, ਇੰਜਣ ਵਾਲੀ ਚੀਜ਼ ਨਹੀਂ ਹੈਗੀ, ਕੋਈ ਅੱਡ ਜਿਹੀ ਚੀਜ਼ ਹੈ।
ਘੋੜਾ।
ਬਸ ਉਹਦੇ ਨਾਮ ਚ ਕਾਰ ਆਉਂਦਾ।
ਹਾਂ, ਜਿਹੜੀ ਗੱਲ ਹੈ।
ਇਹ ਵੀਡੀਓ ਦੇਖ ਕੇ ਆਇਆ ਤੁਹਾਡੀ।
ਬੁਲਟ ਕਾਰ।
ਇਹੋ ਜਿਹੀ ਕਿਹੜੀ ਚੀਜ਼ ਹੈ?
ਇਹ ਜਿਹੀ ਕਿਹੜੀ ਕਾਰ ਹੈ?
ਇਹੋ ਜਿਹੀ ਕਿਹੜੀ ਕਾਰ ਹੈ?
ਸਾਕਾਰ। ਨਹੀਂ, ਨਹੀਂ, ਨਹੀਂ।
ਬਹੁਤ ਈਜ਼ੀ ਕੁਐਸਚਨ।
Motor car.
ਬਹੁਤ ਈਜ਼ੀ ਕੁਐਸਚਨ।
ਕਿਹੜੀ ਮੋਟਰ ਕਾਰ?
ਹਿੰਟ ਹੈਗਾ?
ਨਹੀਂ ਉਹਦੇ। ਕੁਐਸਚਨ ਕੀ ਹੈ?
ਹਿੰਟਸ।
ਹਿੰਟ ਤਾਂ ਤੁਹਾਡੇ ਅੱਗੇ ਆ ਹੀ ਗਿਆ ਸੀ, ਪਰ ਤੁਸੀਂ ਕੈਚ ਨਹੀਂ ਕਰ ਸਕੇ। ਇਹ ਨਿੱਕੀ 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 ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਕੈਚ ਕਰੋ ਤਾਂ ਤੁਹਾਡੀ ਮੈਮਰੀ ਵੀ ਵਧੂਗੀ। ਤੁਸੀਂ
ਨਹੀਂ, ਕਾਕਰੋਚ।
ਤੁਸੀਂ ਹੁਣ ਸੋਚ ਕੇ ਵੇਖੋ ਵੀ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਕਿਹਾ ਮੈਨੂੰ ਹਿੰਟ, ਮੈਂ ਤੁਹਾਨੂੰ ਕਿਹਾ ਵੀ ਹਿੰਟ ਤੁਹਾਡੇ ਅੱਗੇ ਹੀ ਸੀਗਾ। ਅੱਗੇ ਹੁਣ ਤੁਸੀਂ ਸੋਚੋ ਵੀ ਕੀ ਸੀਗਾ ਅੱਗੇ ਸਾਡੇ, ਹੁਣੇ ਹੁਣੇ ਕੀ ਕੁਝ ਵੇਖਿਆ ਸੀ ਅੱਗੇ ਅੱਗੇ ਜਸਟ ਹੁਣੇ। ਘਰ ਦੇ ਵਿੱਚ 50 ਕਿਲੋ ਆਟਾ ਪਿਆ, ਤਿੰਨ ਬੰਦੇ ਆ, ਇੱਕ ਗੂੰਗਾ, ਇੱਕ ਬੋਲਾ, ਇੱਕ ਅੰਨ੍ਹਾ। ਕੌਣ ਪਿਸਾ ਕੇ ਲਿਆਊਗਾ?
ਕੀ ਹੋ ਗਿਆ? ਕੀ ਫਸਾ ਕੇ ਲਿਆਊਗਾ ਜੀ?
ਆਟਾ।
ਅੱਛਾ, ਪਿਸਾ ਕੇ ਲਿਆਊਗਾ।
ਕਿਵੇਂ ਅੰਨਾ?
ਤਿੰਨ ਬੰਦੇ ਆ ਘਰ ਦੇ ਵਿੱਚ, 50 ਕਿਲੋ ਆਟਾ ਪਿਆ, ਅੰਨ੍ਹਾ, ਬੋਲਾ, ਗੂੰਗਾ, ਉਹਨੂੰ ਪਿਸਵਾ ਕੇ ਲਿਆਉਣਾ ਤੇ ਕੌਣ ਪਿਸਵਾ ਕੇ ਲਿਆਊਗਾ?
ਬੋਲਾ।
ਬੋਲਾ। ਬੋਲਾ।
ਆਟਾ ਚੱਕੀ ਵਾਲਾ।
ਕਾਹਤੋਂ?
ਆਟਾ ਚੱਕੀ ਵਾਲਾ।
ਕਿਹੜੀ ਗੱਲੋਂ?
ਕਿਉਂਕਿ ਉਹ ਲਿਖ ਕੇ ਦੱਸ ਸਕਦਾ ਉਹਨਾਂ ਨੂੰ।
ਕੌਣ?
ਉਹ ਲਿਖ ਕੇ ਦੱਸ ਸਕਦਾ ਬੋਲਾ।
ਬੋਲਣਾ ਨਹੀਂ।
ਨਹੀਂ, ਤਿੰਨੇ ਇਕੱਠੇ ਜਾ ਸਕਦੇ ਆ, ਇੱਕ ਤੈਨੂੰ ਦੱਸ ਦੂਗਾ, ਇੱਕ ਉਹਨੂੰ ਐਵੇਂ ਇਸ਼ਾਰੇ ਨਾਲ ਸਮਝਾ ਸਕਦੇ ਤਿੰਨੇ।
ਕੁਐਸਚਨ ਸੁਣੋ ਧਿਆਨ ਨਾਲ।
ਓਏ, ਡੀਕੋਡ ਕਰਨਾ ਆਰਾਮ ਨਾਲ।
ਇੱਕ ਜਣੇ ਨੇ ਜਾਣਾ।
ਇੱਕ ਜਣੇ ਨੇ ਜਾਣਾ ਹੈ।
ਇੱਕੋ ਹੀ ਲੈ ਕੇ ਆਊ 50 ਕਿਲੋ ਆਟਾ।
ਇੱਕ ਵਾਰੀ
ਥੱਕ ਜੂਗਾ ਯਾਰ।
50 ਕਿਲੋ ਆਟਾ ਘਰ ਚ ਪਿਆ
ਗੱਲਾਂ ਕਰਦੇ। ਜਿਵੇਂ ਥੋੜੀ ਜਾਂਦਾ।
ਤੇ ਪਿਸਵਾ ਕੇ ਲਿਆਉਣਾ ਹੈ। ਤੇ ਕੌਣ ਜਾਊਗਾ? ਗੂੰਗਾ?
बेटा, फ्रूटी अब तेरे लिए और नहीं है।
ਗੂੰਗਾ ਜਾ ਵੜੂ।
उनको भी देनी है।
ਨੋ।
ਕਿਉਂ? ਗੂੰਗਾ ਕਿਉਂ ਨਹੀਂ ਜਾ ਸਕਦਾ?
ਨੋ।
ਆਟੇ 'ਚ ਕੁਛ ਹੋਇਆ।
ਗੂੰਗਾ ਜਾ।
ਬੋਲਾ, ਬੋਲਾ।
ਹੈਂ?
ਗੂੰਗਾ ਜਾ।
ਗੂੰਗਾ ਕਿਵੇਂ ਨਹੀਂ ਜਾ ਸਕਦਾ?
ਨੌਕਰ।
ਨਹੀਂ, ਇੰਦਰ ਆਨਸਰ ਆਨਸਰ ਹੀ ਗਲਤ ਹੈ ਜਦੋਂ ਇਹ।
ਅੰਨ੍ਹਾ ਵੀ ਨਹੀਂ ਹੋ ਸਕਦਾ।
ਕੀ ਕੁਐਸਚਨ ਕੀ ਹੈ ਯਾਰ?
ਮੇਰੇ ਹਿਸਾਬ।
ਫਿਰ ਐਂ ਤਾਂ ਤਿੰਨਾਂ ਚ ਕੋਈ ਵੀ ਨਹੀਂ ਜਾਂਦਾ।
ਕੁਐਸਚਨ ਸੋਚ ਕੇ ਜਵਾਬ ਦਿਓ।
ਹਾਂ, 2 ਕਿਲੋ।
ਘਰ
50 ਕਿਲੋ ਆਟਾ ਹੈ।
ਖੜ ਜਾ ਯਾਰ ਤੂੰ ਚੁੱਪ।
ਘਰ ਦੇ ਵਿੱਚ ਘਰ ਦੇ ਵਿੱਚ 50 ਕਿਲੋ ਆਟਾ ਪਿਆ, ਉਹਨੂੰ ਪਿਸਵਾ ਕੇ ਲਿਆਉਣਾ ਹੈ।
ਚੁੱਪ।
ਆਟਾ ਤਾਂ ਪਿਆ ਹੀ
ਆਟਾ ਤਾਂ ਪਿਆ ਹੀ ਹੈ, ਪਿਸਵਾ ਕੇ ਲਿਆਉਣਾ ਹੀ ਕਿਉਂ ਆ?
ਹਾਂ।
ਮੈਨੂੰ ਵੀ ਨਾਲ ਦੀ ਨਾਲ ਪਤਾ ਲੱਗ ਗਿਆ ਸੀ, ਮੈਨੂੰ ਵੀ ਨਾਲ ਦੀ ਨਾਲ।
ਆ ਮੁੰਡਾ ਬੋਲ ਗਿਆ ਸੀ ਵਿੱਚੋਂ ਪਹਿਲਾਂ, ਉਹਦੇ ਕੰਨ 'ਚ ਬੋਲਿਆ, ਪਰ ਉਹਨੇ ਕਹਾ ਕੌਨਫੀਡੈਂਸ ਬੇਟਾ, ਕੌਨਫੀਡੈਂਸ, ਇਹੀ ਤਾਂ ਕੌਨਫੀਡੈਂਸ ਹੈ। ਤੂੰ ਉਹਦੇ ਕੰਨ 'ਚ ਬੋਲ ਤੇ ਤੂੰ ਗਾਂਹ ਬੋਲ ਪੈਂਦਾ, ਮੈਂ ਤੇਰਾ ਫਟਾਕ ਆਨਸਰ ਚੱਕ ਲੈਣਾ ਸੀਗਾ। ਤੂੰ ਕਿਉਂਕਿ ਬੋਲੇ ਹੀ ਉਹਦੇ ਕੰਨ 'ਚ ਸੀ, ਮੈਂ ਤੇਰੇ ਸੁਣ ਲਿਆ ਸੀਗਾ। ਹਾਂ, ਫਿਰ ਨਾਲ ਦੀ ਨਾਲ ਆਨਸਰ ਆ ਜਾਣਾ ਸੀਗਾ।
ਅਗਲਾ ਕੁਐਸਚਨ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਆਪਾਂ ਦੇਖ ਸਕਦੇ ਹਾਂ, ਖਾ ਸਕਦੇ ਹਾਂ ਪਰ ਦੇਖ ਨਹੀਂ ਸਕਦੇ?
ਹਵਾ।
ਨਾ ਵੀਰੇ, ਹਵਾ ਨਹੀਂ।
ਹਵਾ ਨੂੰ ਕਿੱਥੋਂ ਦੇਖ ਸਕਦੇ?
ਰੋਟੀ ਖਾਣਾ ਛੱਡ। ਦਿਮਾਗ, ਦਿਮਾਗ।
ਮਿੱਟੀ।
ਇਹ ਉਹ ਫਾਲਤੂ ਫਾਲਤੂ ਜੋ ਭੂਰੀ ਜਾਂਦੇ ਆ।
ਵੀ ਇਹੋ ਜਿਹੀ ਕਿਹੜੀ ਸ਼ੈ ਹੈ ਜਿਹਨੂੰ ਆਪਾਂ ਦੇਖ ਤਾਂ ਸਕਦੇ ਆਂ, ਖਾ ਸਕਦੇ ਆਂ, ਪਰ ਦੇਖ ਨਹੀਂ ਸਕਦੇ? ਖਾ ਸਕਦੇ ਆਂ, ਆਰਾਮ ਨਾਲ ਖਾ ਸਕਦੇ ਆਂ, ਪਰ ਦੇਖ ਨਹੀਂ ਸਕਦੇ।
ਪਾਣੀ ਖਾਂਦਾ ਕੌਣ ਹੈ?
ਕਿੱਧਰ ਗਿਆ ਬਈ?
ਦੇਖ ਜਾਂਦੇ, ਖਾ ਨਹੀਂ ਜਾਂਦੇ।
ਇਹ ਬੋਲੇ ਲਈ ਜਾਂਦੇ ਆਪਣੇ ਨਾਲ ਭੰਨੇ।
ਦਿਮਾਗ। ਦਿਮਾਗ ਖਾਂਦਾ ਤੂੰ? ਤੂੰ ਨਹੀਂ ਖਾਂਦਾ? ਦਿਮਾਗ ਕੌਣ ਖਾਂਦਾ? ਨੂਰ ਖਾਂਦਾ।
ਵੀਰੇ, ਹਾਂ, ਦਿਮਾਗ।
ਪਤਾ ਨਹੀਂ।
ਉਹ ਕਿਹੜੀ ਚੀਜ਼ ਹੈ ਜਿਹਨੂੰ ਆਪਾਂ, ਚਲੋ ਤੁਹਾਡੀ ਗੇਮ ਖਰਾਬ ਹੁੰਦੀ ਹੈ, ਆਪਾਂ ਉਹ ਚਲੋ ਠੀਕ ਹੈ।
ਚੱਲ ਠੀਕ ਆ ਵੀਰੇ। Sorry ਯਾਰ ਵੀਰੇ,
Mr. Mrs. Awalle, ਉਹਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ?
ਕੀ ਚੈਨਲ ਹੈ?
Mr. Mrs. Awalle.
Awalle.
Sorry ਵੀਰੇ।
ਨਹੀਂ ਨਹੀਂ, ਕੋਈ ਚੱਕਰ ਨਹੀਂ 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 ਨਹੀਂ, ਕੋਈ ਚੱਕਰ ਨਹੀਂ।
ਬਾਲੀ ਤਾਂ ਨਹੀਂ ਵੱਜੀ?
ਠੀਕ ਹੈ, ਸਬਸਕ੍ਰਾਈਬ ਕਰ ਦਿਓ ਉਹਨੂੰ, ਠੀਕ ਹੈ, ਓਕੇ।